ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਵਾਰਡ ਨੰਬਰ ਛੱਬੀ ਤੋਂ ਐਮਸੀ ਹਾਂ। ਜਿੱਥੇ ਬੱਸ ਸਟੈਂਡ ਹੈ ਜੀ, ਇਹ ਮੇਰੇ ਵਾਰਡ ਦੇ ਵਿੱਚ ਪੈਂਦਾ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਵਿੱਢਿਆ ਹੋਇਆ ਹੈ ਵੀ ਬੱਸ ਸਟੈਂਡ ਨੂੰ ਇਹ ਮਲੋਟ ਰੋਡ ਤੇ ਸੱਤ ਕਿਲੋਮੀਟਰ ਦੂਰ ਲੈ ਕੇ ਜਾਣਾ ਚਾਹੁੰਦੇ ਆ। ਉਹਦੇ ਸੰਬੰਧ ਉਹਨੂੰ ਬਚਾਉਣ ਵਾਸਤੇ ਵੀ ਇੱਥੋਂ ਬੱਸ ਸਟੈਂਡ ਨਾ ਜਾਵੇ, ਅ, ਉਹਦੇ ਸੰਬੰਧ 'ਚ ਅਸੀਂ ਇੱਕ ਸੰਘਰਸ਼ ਵਿੱਢਿਆ ਹੋਇਆ ਹੈ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਸਾਰੇ, ਅ, ਜਿਹਦੇ ਵਿੱਚ ਅਸੀਂ ਕਿਸਾਨ ਯੂਨੀਅਨਾਂ ਨੂੰ, ਵਪਾਰ ਮੰਡਲ ਦੇ ਪ੍ਰਧਾਨਾਂ ਨੂੰ, ਕ- ਅੱਡ ਅੱਡ ਜਥੇਬੰਦੀਆਂ ਨੂੰ ਤੇ ਸਟੂਡੈਂਟ ਯੂਨੀਅਨ ਨੂੰ ਅਸੀਂ ਸੱਦ ਕੇ ਅਸੀਂ ਪ੍ਰੈਸ ਦੇ ਸਾਹਮਣੇ ਦੱਸਿਆ ਵੀ ਡੀਸੀ ਸਾਹਿਬ ਨੂੰ ਦ- ਦੱਸਿਆ ਜਾਂ ਸਰਕਾਰ ਨੂੰ ਦੱਸਿਆ ਵੀ ਇਹ ਅਸੀਂ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਹੈ ਇਸ ਸੰਘਰਸ਼ ਦੇ ਵਿੱਚ। ਇਸ ਕਰਕੇ ਅਸੀਂ ਅੱਜ ਅਸੀਂ ਇੱਥੇ ਟੀਚਰ ਹੋਮ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਜੀ।
ਤਾਂ ਅਗਲੀ ਕੋਈ ਰਣਨੀਤੀ ਤਿਆਰ ਕੀਤੀ?
ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਸਰਕਾਰ ਨੂੰ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹਦਾ ਤੁਸੀਂ ਸਾਨੂੰ ਕਹਿਤਾ ਵੀ ਇਹ ਬੱਸ ਸਟੈਂਡ ਇੱਥੋਂ ਨਹੀਂ ਜਾਊਗਾ। ਸਾਡੀ ਮੰਗ ਸਿਰਫ ਇਹੀ ਹੈ ਵੀ ਸਾਡਾ ਬੱਸ ਸਟੈਂਡ ਇੱਥੋਂ ਨਹੀਂ ਜਾਣਾ ਚਾਹੀਦਾ। ਜੇ ਸਰਕਾਰ ਨੇ ਸਾਨੂੰ ਕਹਿਤਾ ਵੀ ਇਹ ਬੱਸ ਸਟੈਂਡ ਇੱਥੋਂ ਨਹੀਂ ਜਾਊਗਾ, ਅਸੀਂ ਆਪਦਾ ਸੰਘਰਸ਼ ਖਤਮ ਕਰ ਦਾਂਗੇ, ਨਹੀਂ ਅਗਲੇ ਸੋਮਵਾਰ ਤੋਂ ਇਹਨੂੰ ਹੋਰ ਤਿੱਖਾ ਕੀਤਾ ਜਾਊਗਾ ਸੰਘਰਸ਼ ਨੂੰ।
ਪਤਾ ਨਹੀਂ ਤੈਨੂੰ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਸੇਵਾਦਾਰ ਬਠਿੰਡਾ ਸ਼ਹਿਰ ਤੋਂ। ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਅ, ਬੱਸ ਅੱਡਾ ਬਚਾਓ ਕਮੇਟੀ ਨੇ, ਸ਼੍ਰੋਮਣੀ ਅਕਾਲੀ ਦਲ ਬਿਲਕੁਲ ਉਹਨਾਂ ਦੇ ਨਾਲ ਖੜਾ ਹੈ। ਬਹੁਤ ਵੱਡੀ ਸਮੱਸਿਆ ਹੈ ਇਹ। ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਪਿਛਲੇ ਦਿਨੀ ਉਹਨਾਂ ਨੇ ਵੀ ਪ੍ਰੈਸ ਨੋਟ ਜਾਰੀ ਕਰਕੇ, ਆਪਦਾ ਬਿਆਨ ਜਾਰੀ ਕਰਕੇ ਇਸ ਬੱਸ ਅੱਡੇ ਨੂੰ ਬਾਹਰ ਲਿਜਾਣ ਦਾ ਬਹੁਤ ਭਾਰੀ ਵਿਰੋਧ ਕਰਿਆ ਹੈ, ਕਿਉਂਕਿ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਡੀਸੀ ਵੱਲੋਂ ਜਾਂ ਅ, ਸਰਕਾਰ ਵੱਲੋਂ, ਡੀਸੀ ਸਾਹਿਬ ਇੱਕ ਸਾਰੇ ਲੋਕਾਂ ਦੇ ਨੁਮਾਇੰਦੇ ਹੁੰਦੇ ਆ, ਉਹਨਾਂ ਨੂੰ ਸਾਰਿਆਂ ਦਾ ਪੱਖ ਸੁਣਨਾ ਚਾਹੀਦਾ ਸੀ ਔਰ ਉਹਨਾਂ ਨੇ ਨਹੀਂ ਸੁਣਿਆ। ਔਰ ਇਸ ਦਾ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਊਗਾ ਤਾਂ ਸਿੱਧੋ ਸਿੱਧਾ ਇਹ ਸਰਕਾਰ ਦਾ ਔਰ ਡੀਸੀ ਸਾਹਿਬ ਦੀ ਜ਼ਿੰਮੇਵਾਰੀ ਹੋਊ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਆਸ਼ੂਤੋਸ਼ ਹੈ ਜੀ, ਭਾਰਤੀ ਜਨਤਾ ਪਾਰਟੀ ਤੋਂ। ਅਸੀਂ ਬੱਸ ਅੱਡਾ ਸੰਘਰਸ਼ ਕਮੇਟੀ ਹੈ ਜਿਹੜੀ, ਉਹਦਾ ਸਮਰਥਨ ਕਰਦੇ ਹਾਂ, ਕਿਉਂਕਿ ਇੱਕ ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਸਹੂਲਤ ਵਾਸਤੇ ਬੱਸ ਅੱਡਾ ਹੁੰਦਾ ਹੈ। ਤੇ ਜੇ ਲੋਕ ਲੋਕ ਲਹਿਰ ਇਹਦੇ ਖਿਲਾਫ ਹੈ ਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਸ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ। ਐਂ ਨਾ ਹੋਵੇ ਕਿ ਕੱਲ ਨੂੰ, ਅੱਜ ਅ, ਇੱਕ ਬਾਜ਼ਾਰ ਸੜਕਾਂ ਦੇ ਉੱਤੇ ਹੈ, ਕੱਲ ਨੂੰ ਪੂਰਾ ਬਠਿੰਡਾ ਸੜਕਾਂ ਤੇ ਹੋਵੇ ਤੇ ਉਸ ਦਾ ਵਿਰੋਧ ਇਹ ਸਰਕਾਰ ਤੋਂ ਝੱਲਣਾ ਮੁਸ਼ਕਿਲ ਹੋ।